ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀਆਂ ਖਬਰਾਂ ਦੇ ਵਿੱਚ ਆਪ ਜੀ ਨੂੰ ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ, ਜੋ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਦੇ ਵਿੱਚ ਸਜ਼ਾ ਭੁਗਤ ਰਹੇ ਨੇ, ਉਹਨਾਂ ਨੂੰ ਹਾਈ ਕੋਰਟ ਵੱਲੋਂ 3 ਘੰਟੇ ਦੀ ਪੈਰੋਲ ਦਿੱਤੀ ਗਈ ਹੈ। ਜੀ ਹਾਂ, ਆਪ ਜੀ ਨੂੰ ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਉਹਨਾਂ ਦੇ ਭਰਾ ਦੇ ਭੋਗ ਦੇ ਸਮਾਗਮ ਵਿੱਚ ਜਾਣ ਲਈ 20 ਨਵੰਬਰ ਦਿਨ ਬੁੱਧਵਾਰ, ਯਾਨੀ ਕਿ ਕੱਲ ਨੂੰ 3 ਘੰਟੇ ਦੀ ਪੈਰੋਲ ਦਿੱਤੀ ਗਈ ਹੈ। 11 ਵਜੇ ਤੋਂ ਲੈ ਕੇ 2 ਵਜੇ ਤੱਕ ਦੀ ਇਹ ਪੈਰੋਲ ਦਿੱਤੀ ਗਈ ਹੈ। ਆਪ ਜੀ ਨੂੰ ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ ਦੇ ਵੱਡੇ ਭਰਾ ਸਰਦਾਰ ਕੁਲਵੰਤ ਸਿੰਘ, ਜਿਨ੍ਹਾਂ ਦੀ ਕਿ 14 ਨਵੰਬਰ ਨੂੰ ਡੈਥ ਹੋ ਗਈ ਸੀਗੀ, ਉਹਨਾਂ ਦੇ ਭੋਗ ਦੇ ਸਮਾਗਮਾਂ ਦੇ ਜਾਣ ਦੇ ਲਈ ਜੋ ਬਲਵੰਤ ਸਿੰਘ ਰਾਜੋਆਣਾ ਨੇ ਹਾਈ ਕੋਰਟ ਦੇ ਵਿੱਚ ਟੈਂਪਰੇਰੀ ਪੈਰੋਲ ਦੀ ਮੰਗ ਕੀਤੀ ਸੀਗੀ ਤੇ ਇਸ ਮੰਗ ਦੇ ਉੱਪਰ ਧਿਆਨ ਕਰਦੇ ਹੋਏ ਹਾਈ ਕੋਰਟ ਵੱਲੋਂ ਜੋ 20 ਨਵੰਬਰ ਯਾਨੀ ਦਿਨ ਬੁੱਧਵਾਰ ਨੂੰ 3 ਘੰਟੇ ਦੀ ਪੈਰੋਲ 11 ਵਜੇ ਤੋਂ 2 ਵਜੇ ਤੱਕ ਦਿੱਤੀ ਗਈ ਹੈ। ਤੇ ਇਸ ਦੌਰਾਨ ਜੋ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੂੰ ਬਹੁਤ ਭਾਰੀ ਸੁਰੱਖਿਆ ਦੇ ਵਿੱਚੋਂ ਜੇਲ੍ਹ ਤੋਂ ਪਿੰਡ ਲਿਜਾਇਆ ਜਾਏਗਾ ਤੇ ਪਿੰਡ ਦੇ ਵਿੱਚ ਵੀ ਬਹੁਤ ਭਾਰੀ ਸੁਰੱਖਿਆ ਹੋਏਗੀ। ਤੇ ਇਹ ਜੋ ਪੈਰੋਲ ਹੈ, 3 ਘੰਟੇ ਦੀ ਪੈਰੋਲ ਦਿੱਤੀ ਗਈ ਹੈ। ਆਪ ਜੀ ਨੂੰ ਦੱਸ ਦਈਏ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਇਸ ਸਮੇਂ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ।